ਅੱਜ ਇੱਕ ਬੜੀ ਅਹਿਮ ਮੁੱਦਾ ਹੈ ਕਿ ਪੰਜਾਬ ਦੇ, ਕਹਿ ਲਓ ਕਿ ਪੰਜਾਬ ਜਿਹੜੀ ਸਰਕਾਰ ਹੈ, ਉਹਨੂੰ ਜਿਵੇਂ ਸੱਪ ਸੁੰਘ ਗਿਆ ਹੁੰਦਾ। ਪਿਛਲੇ 2-3 ਦਿਨਾਂ ਤੋਂ ਕੋਈ ਕਿਸੇ ਦੀ ਪੋਲੀਟੀਕਲ ਜਾਂ ਕਿਸੇ ਦੀ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ ਕਿ Bhakra dam ਤੇ ਪੰਜਾਬ ਦੇ ਪਾਣੀਆਂ ਤੇ ਜਿਹੜਾ ਕੇਂਦਰ ਸਰਕਾਰ ਕਹਿ ਰਹੀ ਸੀ, ਅਸਿੱਧੇ ਤੌਰ ਤੇ ਕਬਜ਼ਾ ਕਰਨ ਦਾ ਇੱਕ ਤਰ੍ਹਾਂ ਦਾ ਐਲਾਨ ਹੋ ਚੁੱਕਿਆ। ਪੰਜਾਬ ਸਰਕਾਰ ਨੇ ਪਿਛਲੇ 4 ਜੁਲਾਈ ਨੂੰ ਬੋਰਡ ਦੀ ਮੀਟਿੰਗ 'ਚ ਮੁੱਦਾ ਉਠਾਇਆ ਸੀ ਕਿ ਅਸੀਂ ਜਿਹੜੀ ਕੰਸੈਂਟ ਦਿੱਤੀ CISF ਲਾਉਣ ਦੀ ਡੈਮਾਂ ਤੇ, ਉਹਨੂੰ ਵਿਡਰਾ ਕਰ ਦੇ। ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਗਿਆ ਕਿ ਪੰਜਾਬ ਦੇ ਡੈਮਾਂ ਤੇ CISF ਨੂੰ ਜਿਹੜਾ ਅਸੀਂ ਨਹੀਂ ਚਾਹੁੰਦੇ ਕਿ ਤੈਨਾਤ ਕੀਤੀ ਜਾਵੇ। ਪਰ ਭਰਾਓ, BBMB ਦੀ ਐਡਮਿਨਿਸਟ੍ਰੇਸ਼ਨ ਨੇ, ਜਿੱਥੇ ਸਾਡਾ ਰਾਈਟ ਹੈ, ਜਿੱਥੇ ਪੰਜਾਬੀ ਭਰਾਓ, ਜਿੱਥੇ ਸਾਡਾ ਹੱਕ ਹੈ, ਘੱਟੋ ਘੱਟ ਸਾਡਾ 58% ਸ਼ੇਅਰ ਹੈ, ਸਾਡੀ ਹਿੱਸੇਦਾਰੀ ਹੈ, ਸਾਡੀ ਸਟੇਟ ਦਾ ਪੈਸਾ ਜਾਂਦਾ, ਸਾਡੇ ਮੁਲਾਜ਼ਮਾਂ ਦੀ ਗਿਣਤੀ ਵੱਧ ਹੈ, ਪਰ ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੇਂਦਰ ਸਰਕਾਰ ਦੇ ਨਾਲ BBMB ਅਧਿਕਾਰੀਆਂ ਨਾਲ ਮਿਲ ਕੇ CISF ਤੈਨਾਤ ਕਰਨ ਲਈ 8.5 ਕਰੋੜ ਰੁਪਈਆ ਜਿਹੜਾ ਭਾਰਤ ਦੇ ਗ੍ਰਹਿ ਮੰਤਰਾਲਾ ਹੈ, ਹੋਮ ਮਿਨਿਸਟਰੀ ਹੈ, ਉਹਨੂੰ ਜਮ੍ਹਾਂ ਕਰਾਤਾ। ਭਰਾਓ, ਸੋਚਣ ਦੀ ਗੱਲ ਹੈ। ਵਿਰੋਧ ਕਰਨਾ ਹੁੰਦਾ, ਹਰ ਗੱਲ ਦਾ ਵਿਰੋਧ ਨਹੀਂ ਅਸੀਂ ਕਰਦੇ, ਪਰ ਸੋਚਣ ਦੀ ਗੱਲ ਹੈ। ਕੇਵਲ ਤੁਸੀਂ ਤੈਨਾਤੀ ਨਾ ਦੇਖੋ ਸੁਰੱਖਿਆ ਦੀ, ਤੁਹਾਡੇ ਪਾਣੀਆਂ ਨੂੰ ਲੁੱਟਣ ਦੀ ਸਲਾਹ ਹੈ। ਕਦੇ ਤੁਸੀਂ ਦੇਖਿਆ? ਇੱਥੇ ਕਹਿੰਦੇ ਬੜਾ ਸੁਰੱਖਿਆ ਚਾਹੀਦੀ। ਕੀ ਖਾੜਕੂਵਾਦ ਦੇ ਟਾਈਮ ਜਾਂ ਜਿੰਨਾ ਵੀ ਜ਼ਿਆਦਾ ਭਾਰਤ ਦੇਸ਼ ਆਜ਼ਾਦ ਹੋਇਆ, dam ਬਣਿਆ ਹੈ, ਕਦੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਡੈਮਾਂ ਦੀ ਸੁਰੱਖਿਆ ਤੇ ਕੋਈ ਕਬਜ਼ਾ ਹੋਇਆ? ਕੇਵਲ ਤੁਹਾਡੇ ਪਾਣੀ ਲੁੱਟੇ ਜਾਣਗੇ। ਤੁਸੀਂ ਸੁਣਿਆ, ਸਾਡੇ ਕਈ ਭਰਾ ਕਹਿ ਦਿੰਦੇ, ਕਈ ਹਿਮਾਚਲ ਦੇ ਕਹਿ ਦਿੰਦੇ, ਕਈ ਹਰਿਆਣੇ ਦੇ ਭਰਾ ਕਹਿ ਦਿੰਦੇ ਕਿ ਪੰਜਾਬ ਨੇ ਨਹੀਂ ਠੇਕਾ ਲਿਆ ਹੋਇਆ ਪਾਣੀਆਂ ਤੇ। ਠੇਕਾ ਲਿਆ ਹੋਇਆ ਹੈ ਪੰਜਾਬ ਨੇ। ਹੁਣ ਹਿਮਾਚਲ 'ਚ ਹੜ੍ਹ ਆ ਰਹੇ, ਕੀ ਹਿਮਾਚਲ ਦਾ ਅਧਿਕਾਰ ਨਹੀਂ ਹੈ ਉੱਥੇ ਆਪਣੇ ਹਲਕੇ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ dam ਬਣਾਉਣਾ? ਜਿਹੜੀ ਸਟੇਟ, ਰਾਈਪੇਰੀਅਨ ਲਾ ਕਹਿੰਦਾ ਕਿ ਜਿਸ ਸਟੇਟ ਨੂੰ ਕੁਦਰਤੀ ਆਫਤਾਂ ਵੇਲੇ ਉਹਨੂੰ ਸਾਹਮਣਾ ਕਰਨਾ ਪੈਂਦਾ, ਉਹਦੀ ਬਰਬਾਦੀ ਹੁੰਦੀ, ਉਹਦਾ ਇਨਫਰਾਸਟ੍ਰਕਚਰ ਟੁੱਟਦਾ, ਉਹਦਾ ਅਧਿਕਾਰ ਹੈ। ਹਿਮਾਚਲ ਸਰਕਾਰ ਨੇ ਆਪਣੇ ਪਾਣੀ ਰੋਕ ਕੇ dam ਬਣਾਏ ਹੋ ਤੇ ਉਹਨਾਂ ਦਾ ਹੱਕ ਹੈ। ਪਰ ਜਦੋਂ ਪੰਜਾਬ 'ਚ ਹੜ੍ਹ ਆਉਂਦੇ, ਪੰਜਾਬ ਦੇ ਪਿੰਡਾਂ ਦੀ ਜਿਹੜੀ ਬਰਬਾਦੀ ਹੁੰਦੀ, ਲੋਕਾਂ ਦੇ ਨਸਲਾਂ ਜਾਂ ਲੋਕਾਂ ਦੀਆਂ ਜਿਹੜੀ ਜਾਨਵਰ ਹੈ, ਖੇਤੀ ਵਾਲੀ ਜ਼ਮੀਨ ਹੈ, ਉਹ ਖਤਮ ਹੁੰਦੀ, ਰਾਈਪੇਰੀਅਨ ਲਾ ਕਹਿੰਦਾ ਕਿ ਜਿਸ ਸਟੇਟ ਦੇ ਉਜਾੜਾ ਪਾਉਂਦਾ ਪਾਣੀ, ਉੱਥੇ ਸਾਡਾ ਹੱਕ ਹੈ। ਪਰ ਕੇਂਦਰ ਸਰਕਾਰ ਤੁਹਾਡਾ ਹੱਕ ਖੋਹੂਗੀ, ਤੁਹਾਡਾ ਹੱਕ ਲੁੱਟੂਗੀ। ਫੈਡਰਲ ਸਟਰਕਚਰ ਤੇ ਜਿਹੜਾ ਸੰਘੀ ਢਾਂਚਾ ਹੈ, ਕੇਂਦਰ ਸਰਕਾਰ ਉੱਤੇ ਪੰਜਾਬ ਤੇ ਕਬਜ਼ਾ ਕਰੂਗੀ ਪਾਣੀ ਤੇ। ਪਰ ਮੈਂ ਕਹਿੰਦਾ ਆਮ ਆਦਮੀ ਪਾਰਟੀ ਨੂੰ, ਇੱਥੇ ਤੁਸੀਂ ਗਿੱਧਾ ਪਾ ਕੇ ਗਏ ਸੀ ਪਾਣੀ ਰੋਕਣ ਲਈ, ਤੁਹਾਡੀ ਕਰਤੂਤ ਕਾਰਨ CISF ਲੱਗੀ।
ਜਿੱਦਣ ਤੁਸੀਂ ਨੱਚਦੇ ਸੀ ਤਾੜੀਆਂ ਮਾਰ ਕੇ, ਜਿੱਦਣ BBMB ਦੇ ਚੇਅਰਮੈਨ ਨੂੰ ਤੁਸੀਂ ਡੱਕਿਆ ਸੀ, ਜਿੱਦਣ ਤੁਸੀਂ nangal dam ਦੀਆਂ ਚਾਬੀਆਂ ਖੋਹੀਆਂ ਸੀ, ਜਿੱਦਣ ਤੁਸੀਂ dam ਦੇ ਗੇਟਾਂ ਤੇ ਖੜ੍ਹੇ ਸੀ, ਉਸ ਦਿਨ ਤੋਂ ਤੈਅ ਹੋ ਗਿਆ ਸੀ, ਉਸ ਦਿਨ ਤੋਂ ਲਿਖਿਆ ਗਿਆ ਸੀ ਕਿ ਜਿਹੜਾ punjab ਹੈ, ਇਹ ਜਿਹੜੀ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਸੀ, ਜਿਹੜੀ ਪਾਣੀ ਰੋਕਣ ਦਾ ਇਹਨਾਂ ਨੇ ਡਰਾਮਾ ਕੀਤਾ, ਉਹ ਡਰਾਮੇ ਦੇ ਵਿੱਚ ਕੇਂਦਰ ਸਰਕਾਰ ਨੂੰ ਮੌਕਾ ਦੇ ਦਿੱਤਾ ਕਿ ਤੁਹਾਡੇ ਪਾਣੀ ਤੇ ਕਬਜ਼ਾ ਕੀਤਾ ਜਾਵੇ। ਤੁਹਾਡੀ CISF ਤੁਹਾਨੂੰ ਲੋਕਾਂ ਨੂੰ ਦੱਸੂਗੀ ਆ ਕੇ ਕਿ ਕਿੱਥੇ ਤੁਸੀਂ ਜਾਂਦੇ। ਕੱਲ੍ਹ ਨੂੰ ਮੈਂ nangal ਵਾਸੀਆਂ ਨੂੰ ਵੀ ਕਹਿਣਾ, ਬੜੇ ਖੁਸ਼ ਹੁੰਦੇ, ਕਹਿੰਦੇ CISF ਨੇ ਆ ਜਾਣਾ, ਸਾਡਾ ਵਪਾਰ ਵੱਧ ਜਾਣਾ। ਪਰ ਭਰਾਓ, ਇਹ ਵਹਿਮ ਕਰ ਦਿਓ, ਜਿਹੜੇ ਕਬਜ਼ੇ ਹੋਏ ਹੋਏ ਸ਼ਹਿਰ 'ਚ ਜਾਂ ਜਿੱਥੇ ਲੋਕ ਰੇਹੜੀਆਂ ਲਾਉਂਦੇ, ਜਿੱਥੇ ਖੋਖੇ ਰੱਖੇ ਹੋਏ, ਜਿੱਥੇ ਤੁਸੀਂ ਮਾਰਕੀਟਾਂ ਦੇ ਵਿੱਚ ਪਾਰਕਿੰਗਾਂ ਰੋਕੀਆਂ ਹੋਈਆਂ, punjab police ਤਾਂ ਤੁਹਾਨੂੰ ਛੱਡ ਦਿੰਦੀ ਸੀ ਕਿਸੇ ਪੋਲੀਟੀਕਲ ਲੋਕ ਦੇ ਕਹਿਣ ਤੇ, ਕਿਸੇ ਦੇ ਕਹਿਣ ਤੇ, ਪਰ ਤੁਹਾਨੂੰ CISF ਨੇ ਕਦੇ ਛੱਡਣਾ ਨਹੀਂ ਹੈ। ਤੁਹਾਡੇ ਕਬਜ਼ੇ ਖਾਲੀ ਕਰਾਣੇ। ਭਰਾਓ, ਸੋਚਣ ਦੀ ਗੱਲ ਹੈ ਕਿ ਤੁਹਾਨੂੰ ਜਿੱਦਣ CISF ਨੇ ਆਣਾ ਨਾ, ਜਿਹੜੇ 100-100 ਕੋਰਟ ਦੇ ਵਿੱਚ ਅਵਿਕਸ਼ਨ ਹੋਈ ਹੋਈ, ਉਹ ਤੁਹਾਨੂੰ ਜਿੱਦਣ CISF ਨੇ ਖਾਲੀ ਕਰਾਣੇ, ਫੇਰ ਤੁਹਾਨੂੰ ਫਾਇਦਾ ਪਤਾ ਲੱਗੂ। ਪਰ ਮੈਂ ਆਖਰ 'ਚ ਕਹਿਣਾ ਕਿ ਭਗਵੰਤ ਮਾਨ ਜੀ, ਹਰਜੋਤ ਬੈਂਸ ਜੀ, ਤੁਸੀਂ ਬੜਾ ਨੱਚਦੇ ਸੀ ਇੱਥੇ ਆ ਕੇ, dam ਤੇ ਆ ਕੇ ਚਾਬੀਆਂ ਖੋਹ ਕੇ ਤੁਸੀਂ ਗਿੱਧਾ ਪਾਉਂਦੇ ਸੀ। ਇਹ ਜਿਹੜੇ ਗਿੱਧੇ ਪਾਏ ਆ ਤੁਸੀਂ, ਜਿਹੜੇ punjab ਦੇ ਵਿੱਚ ਪਾਣੀਆਂ ਦੇ ਰੋਕਣ ਦੇ ਵੋਟਾਂ ਲੈਣ ਕਰਕੇ ਤੁਸੀਂ ਡਰਾਮੇ ਕੀਤੇ ਆ, ਉਹ ਡਰਾਮਿਆਂ ਕਰਕੇ ਅੱਜ CISF ਲੱਗੀ। ਤੇ ਮੈਂ BBMB ਅਧਿਕਾਰੀਆਂ ਨੂੰ ਵੀ ਕਹਿਣਾ ਕਿ ਫੈਡਰਲ ਸਟਰਕਚਰ ਤੇ ਢਾਂਚੇ ਤੇ ਕਬਜ਼ਾ ਇੱਕ ਤਰ੍ਹਾਂ ਦਾ, ਤੁਸੀਂ ਉਹਨੂੰ ਚੋਟ ਕੀਤੀ ਉਹਨੂੰ, ਕਿਉਂਕਿ ਸਾਡਾ ਸਟੇਟ ਦਾ ਵੱਧ ਅਧਿਕਾਰ ਹੈ ਸਾਡਾ। ਜੇ ਕੋਈ ਇੰਡਸਟਰੀ ਹੈ, ਕੋਈ ਕਾਰਖਾਨਾ ਹੈ, ਜਿਹਦੇ ਵੱਧ ਸ਼ੇਅਰ ਹੈ ਉਹ ਮਾਲਕ ਹੁੰਦਾ। ਪਰ ਤੁਸੀਂ ਮਲਕੀਅਤ punjab ਦੇ ਪਾਣੀਆਂ ਦੀ ਖੋਹਣ ਜਾ ਰਹੇ, nangal ਵਾਸੀਆਂ ਨੂੰ ਤੁਸੀਂ ਇੱਕ ਤਰ੍ਹਾਂ ਦਾ ਲਵਾਰਿਸ ਕਰਨ ਜਾ ਰਹੇ। ਜਦੋਂ ਲੋਕਾਂ ਨੇ Bhakra dam ਨੂੰ ਜਾਣਾ, ਲੋਕਾਂ ਨੇ nangal dam ਤੇ ਆਉਣਾ, ਜਿੱਥੋਂ ਜਿੱਥੋਂ punjab ਦੇ ਪਾਣੀ ਰਿਲੀਜ਼ ਕੀਤੇ ਜਾਂਦੇ, ਜਿੱਥੋਂ ਜਿੱਥੋਂ punjab ਦੇ ਪਾਣੀ ਦੇ ਹੱਕ ਤੇ ਹੈ, ਉੱਥੇ ਪਾਣੀਆਂ ਤੇ ਹੱਕ ਹੈ, ਉੱਥੇ ਜਦ CISF ਨੇ ਤੈਨਾਤ ਹੋਣਾ, ਫੇਰ ਤੁਹਾਨੂੰ ਪਤਾ ਲੱਗੂ। ਮੈਂ punjab ਸਰਕਾਰ ਦੀ ਨਿੰਦਾ ਕਰਦਾ ਕਿ ਜਿਹੜੇ ਇਹਨਾਂ ਨੇ ਡਰਾਮੇ ਕੀਤੇ ਪਾਣੀ ਰੋਕਣ ਦੇ, ਕਬਜ਼ੇ ਕਰਨ ਦੇ, ਜਿਹੜੇ ਇਹਨਾਂ ਨੇ ਚੇਅਰਮੈਨ ਆਫਿਸ ਨੂੰ ਡੱਕਿਆ ਹੈ, ਜਿਹੜੇ ਇਹਨਾਂ ਨੇ ਚਾਬੀਆਂ ਖੋਹੀਆਂ, ਅੱਜ ਇਹਨਾਂ ਦੀ ਕਰਤੂਤ ਕਰਕੇ BBMB ਨੇ ਇਹਨਾਂ ਨੂੰ ਟਿੱਚ ਸਮਝਿਆ। ਤੇ ਪੰਜਾਬੀਓ, ਇਕੱਠੇ ਹੋ ਜਾਓ ਜੇ ਆਪਣੀ ਧਰਤੀ ਨੂੰ ਬੰਜਰ ਹੋਣ ਤੋਂ ਬਚਾਉਣਾ, ਨਹੀਂ ਤਾਂ ਇਹੋ ਜਿਹੇ ਧਾੜਵੀ ਮੁਗਲਾਂ ਵੇਲੇ ਵੀ ਆਉਂਦੇ ਰਹੇ, ਇਹੋ ਜਿਹੇ ਧਾੜਵੀ ਅੰਗਰੇਜ਼ਾਂ ਵੇਲੇ ਵੀ ਆਉਂਦੇ ਰਹੇ, ਪੰਜਾਬੀਆਂ ਨੇ ਡਟ ਕੇ ਮੁਕਾਬਲਾ ਕੀਤਾ। ਆਓ ਅਸੀਂ ਇਕੱਠੇ ਹੋਈਏ ਪਾਰਟੀਆਂ ਛੱਡ ਕੇ, ਤੇ ਜਿਹੜਾ ਇਹ ਤੁਗਲਕੀ ਫਰਮਾਨ ਹੈ, ਜਿਹੜਾ ਇਹਨਾਂ ਨੇ ਸੰਘੀ ਢਾਂਚੇ ਤੇ ਕਬਜ਼ਾ ਕੀਤਾ, ਅਸੀਂ ਉਹਦਾ ਵਿਰੋਧ ਕਰੀਏ। ਧੰਨਵਾਦ।